Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅੰਮ੍ਰਿਤਸਰ ਦੀਆਂ ਸੜਕਾਂ ਉੱਪਰ ਟਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਵਾਲਿਆਂ ਨੂੰ ਟਰੈਫਿਕ ਦਾ ਪਾਠ ਪੜ੍ਹਾਉਣ ਦੇ ਮਕਸਦ ਨਾਲ ਅੰਮ੍ਰਿਤਸਰ ਪੁਲਿਸ ਵੱਲੋਂ ਇੱਕ ਉਪਰਾਲਾ ਕਰਦੇ ਹੋਏ ਨੌਜਵਾਨ ਨੂੰ ਯਮਰਾਜ ਬਣਾਇਆ ਗਿਆ, ਜਿੱਥੇ ਯਮਰਾਜ ਬਣੇ ਨੌਜਵਾਨ ਵੱਲੋਂ ਸੜਕਾਂ ਉੱਪਰ ਆਉਣ ਜਾਣ ਵਾਲੇ ਲੋਕਾਂ ਨੂੰ ਟਰੈਫਿਕ ਨਿਯਮਾਂ ਸੰਬੰਧੀ ਜਾਗਰੂਕ ਕੀਤਾ ਗਿਆ, ਉੱਥੇ ਹੀ ਖਾਸ ਤੌਰ ਤੇ ਗੱਡੀਆਂ ਵਿੱਚ ਘੁੰਮਣ ਵਾਲੇ ਜਿਨ੍ਹਾਂ ਲੋਕਾਂ ਵੱਲੋਂ ਸੀਟ ਬੈਲਟ ਨਹੀਂ ਲਗਾਈ ਗਈ ਸੀ, ਉਹਨਾਂ ਨੂੰ ਟਰੈਫਿਕ ਨਿਯਮਾਂ ਤੋਂ ਜਾਣੂ ਕਰਾਇਆ। ਉੱਥੇ ਹੀ ਲੋਕਾਂ ਨੂੰ ਅਪੀਲ ਕੀਤੀ ਕਿ ਸੜਕਾਂ ਉੱਪਰ ਆਉਂਦੇ ਜਾਂਦੇ ਸਮੇਂ ਟਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ ਤਾਂ ਜੋ ਹੋਣ ਵਾਲੀਆਂ ਦੁਰਘਟਨਾਵਾਂ ਤੋਂ ਬਚਿਆ ਜਾ ਸਕੇ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਕੀ ਨਾਮ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ। ਮੈਂ ਸਾਡਾ ਨਾਟਕਾਰ ਸੁਲਤਾਨਵਿੰਡ ਚੁੰਗੀ ਮੰਦਰ ਤੋਂ ਆਇਆ।
ਇਸ ਵੇਲੇ ਕੀ ਬਣੇ ਜੀ?
ਇਸ ਵੇਲੇ ਮੈਂ ਯਮ ਬਣਿਆ। ਕਾਰਨ ਕਿ ਲੋਕ ਟਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ, ਸੀਟ ਬੈਲਟ ਨਹੀਂ ਲਾ ਰਹੇ, ਹੈਲਮਟ ਨਹੀਂ ਪਾ ਰਹੇ, ਕੋਈ ਬੱਤੀਆਂ ਕ੍ਰਾਸ ਕਰ ਰਹੇ ਨੇ। ਸੋ ਤਾਂ ਕਰਕੇ ਅੱਜ ਮੈਨੂੰ ਧਰਤੀ ਤੇ ਆਉਣਾ ਪਿਆ ਹੈ ਇਸ ਰੋਕਣ ਵਾਸਤੇ। ਮੈਂ ਸੋਚਿਆ ਕਿ ਲੋਕੀ ਸਿੱਧੇ ਉੱਪਰ ਨਾ ਆਉਣ, ਮੈਂ ਪਹਿਲਾਂ ਥੱਲੇ ਜਾ ਕੇ ਲੋਕਾਂ ਨੂੰ ਸਮਝਾਵਾਂ ਤੇ ਲੋਕ ਸ਼ਾਇਦ ਸਮਝ ਜਾਣ। ਸੋ ਇਸ ਕਰਕੇ ਮੈਂ ਉਹਨਾਂ ਨੂੰ ਸਮਝਾ ਰਿਹਾ ਕਿ ਜੇ ਤੁਸੀਂ ਇੱਥੇ ਨਹੀਂ ਮੰਨੋਗੇ, ਮੇਰੇ ਟਰੈਫਿਕ ਨਿਯਮ ਨਹੀਂ ਮੰਨੋਗੇ, ਤਾਂ ਫਿਰ ਮੈਂ ਤੁਹਾਨੂੰ ਉੱਪਰ ਲੈ ਕੇ ਜਾਵਾਂਗਾ। ਜੇ ਹੈਲਮਟ ਨਹੀਂ ਪਾਓਗੇ ਤਾਂ ਮੈਂ ਤੁਹਾਨੂੰ ਤੇਲ ਦੇ ਕੜਾਹੇ ਵਿੱਚ ਪਾਵਾਂਗਾ। ਠੀਕ ਹੈ ਜੀ।
ਤੇ ਲੋਕ ਗੁੱਸਾ ਤਾਂ ਨਹੀਂ ਕਰਦੇ, ਡਰਦੇ ਤੇ ਨਹੀਂ?
ਨਹੀਂ, ਨਹੀਂ, ਗੁੱਸਾ ਤੇ ਨਹੀਂ ਕਰਦੇ, ਪਰ ਮੌਤ ਤੋਂ ਹਰ ਕੋਈ ਡਰਦਾ ਹੈ। ਉਹਨਾਂ ਨੂੰ ਪਤਾ ਲੱਗ ਗਿਆ ਯਮਰਾਜ ਜੀ ਇੱਥੇ ਆ ਗਏ ਨੇ, ਇਹ ਕਿਸੇ ਵੇਲੇ ਵੀ ਸਾਨੂੰ ਉੱਪਰ ਸੱਦ ਸਕਦੇ ਨੇ ਜੇ ਅਸੀਂ ਹੈਲਮਟ ਨਹੀਂ ਪਾ ਰਹੇ, ਅਸੀਂ ਟਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਹਾਂ, ਲਾਈਟ ਤੋੜ ਰਹੇ ਹਾਂ।
ਅੱਜ ਜੀ ਸਾਡੇ ਜਿਹੜੀ ਰੋਡ ਸੇਫਟੀ ਮੰਥ ਚੱਲਦਾ ਪਿਆ, ਉਹਦੇ ਵਿੱਚ ਅਸੀਂ ਆਹ ਜਿਹੜਾ ਦਿਨ ਆ, ਅਸੀਂ ਲੋਕਾਂ ਨੂੰ ਇਸ ਤਰੀਕੇ ਨਾਲ ਸਮਝਾ ਰਹੇ ਹਾਂ, ਲੋਕਾਂ ਦਾ ਫੀਡਬੈਕ ਅੱਛਾ ਆ ਰਿਹਾ। ਔਰ ਪਿਛਲੇ ਦਿਨਾਂ ਜਿਹੜਾ ਇਹ ਸੈਮੀਨਾਰ ਕੀਤਾ ਸੀਗਾ ਚਾਈਨਾ ਡੋਰ ਦੇ, ਉਹਦੇ ਉੱਤੇ ਇੰਨਾ ਵਧੀਆ ਰਿਸਪੌਂਸ ਮਿਲਿਆ ਸੀ ਕਿ ਸ਼ਹਿਰ ਵਿੱਚ ਕੋਈ ਐਸਾ ਐਕਸੀਡੈਂਟ ਨਹੀਂ ਹੋਇਆ ਜਿਨ੍ਹਾਂ ਨਾਲ ਕਿਸੇ ਦੀ ਮੌਤ ਹੋਈ ਹੋਵੇ। ਸੋ ਅੱਜ ਜਿਹੜਾ ਇਹ ਲੋਕਾਂ ਨੂੰ ਨਿਵੇਕਲਾ ਤਰੀਕਾ ਸਮਝਾਉਣ ਦਾ ਕਿ ਜਿਹੜੇ ਲੋਕ ਸੀਟ ਬੈਲਟ ਜਾਂ ਹੈਲਮਟ ਨਹੀਂ ਪਾਉਂਦੇ ਜਾਂ ਟ੍ਰੈਫਿਕ ਰੂਲ ਨਹੀਂ ਫੋਲੋ ਕਰਦੇ, ਉਹਨਾਂ ਨੂੰ ਇੱਕ ਸੁੱਤਿਆਂ ਹੋਏ ਨੂੰ ਹਲੂਣਾ ਦੇਣ ਦੀ ਲੋੜ ਹੈ। ਇਸ ਕਰਕੇ ਇਹ ਜਿਹੜਾ ਰੂਪ ਹੈ, ਇਹ ਅਪਣਾਇਆ ਜੀ।
ਇਹ ਕੀ ਰੂਪ ਬਣਾਇਆ?
ਇਹ ਰੂਪ ਜਮਦੂਤ ਜਾਂ ਯਮਰਾਜ ਕਹਿ ਸਕਦੇ ਹਾਂ। ਜਿਹੜਾ ਯਮਰਾਜ ਆ, ਇਹ ਲੋਕਾਂ ਨੂੰ ਉੱਪਰ ਲੈ ਕੇ ਜਾਂਦਾ, ਲੇਕਿਨ ਲੋਕਾਂ ਨੂੰ ਚੇਤਾ ਕਰਾ ਰਿਹਾ ਕਿ ਤੁਸੀਂ ਉੱਪਰ ਜਾ ਸਕਦੇ ਜੇ ਤੁਸੀਂ ਟ੍ਰੈਫਿਕ ਰੂਲ ਫੋਲੋ ਨਹੀਂ ਕਰਦੇ।
ਲੱਗਦਾ ਕਿ ਇਹਦੇ ਨਾਲ ਸੁਧਾਰ ਦੇਖਣ ਨੂੰ ਮਿਲੇਗਾ?
ਇਹ ਦੇਖੋ ਜੀ, ਜਿਸ ਤਰ੍ਹਾਂ ਪਿਛਲੇ ਦਿਨਾਂ ਕੀਤਾ, ਹੁਣ ਇਹ ਆਉਣ ਵਾਲੇ ਦਿਨਾਂ 'ਚ ਵੀ ਇਹਦਾ ਸੁਧਾਰ ਹੋ ਸਕਦਾ। ਇਹ ਇਸ ਦਾ ਨਿਵੇਕਲੇ ਜਿਹੜੇ ਆ ਸੈਮੀਨਾਰ ਕਰ ਰਹੇ ਆ, ਤਾਂ ਜੋ ਲੋਕਾਂ ਨੂੰ ਜਿਹੜਾ ਨਾ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਇਹੋ ਜਿਹੇ ਜਿਹੜੇ ਆ ਸੈਮੀਨਾਰ ਕਰਕੇ ਲੋਕਾਂ ਨੂੰ ਸੁੱਤੇ ਹੋਏ, ਜਿਹੜੇ ਗੂੜ੍ਹੀ ਨੀਂਦ ਸੁੱਤੇ ਆ, ਉਹਨਾਂ ਨੂੰ ਜਗਾ ਰਹੇ ਆ ਜੀ।